ਹਾਂਜੀ, ਗੁੱਡੋ ਦੇ ਵਿਆਹ ਦੇ ਦਿਨ ਬਹੁਤ ਨੇੜੇ ਆ ਗਏ ਨੇ। ਗੁੱਡੋ ਨੂੰ ਮਾਈਆਂ ਤੋਂ ਉਠਾ ਕੇ ਲੈ ਆਂਦਾ ਗਿਆ ਹੈ। ਅਗਲੀਆਂ ਰਸਮਾਂ ਜਿਹੜੀਆਂ ਨੇ, ਉਹ ਹੁਣ ਵਾਰੀ-ਵਾਰੀ ਸਭ ਸ਼ੁਰੂ ਹੋਣਗੀਆਂ ਵਿਆਹ ਦੇ ਦਿਨ ਤੱਕ। ਤੁਸੀਂ ਪਿਛਲੇ ਵਾਰੀ ਦੇਖਿਆ ਸੀ, ਜਦੋਂ ਆਪਾਂ ਗੁੱਡੋ ਨੂੰ ਮਾਈਆਂ ਬਿਠਾਇਆ ਸੀ, ਕੋਲ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਇਆ ਸੀ ਤਾਂ ਉੱਤੇ ਛਾਨਣੀ ਮੂਧੀ ਮਾਰੀ ਸੀ। ਤਾਂ ਹੁਣ ਦੀਵੇ ਦੀ ਲੋ ਨੇ ਤੇਲ ਸੰਗ ਰਲ ਕੇ ਬਹੁਤ ਸੋਹਣਾ ਕੱਜਲ ਤਿਆਰ ਕਰ ਲਿਆ ਖਾਲਸ ਗੁੱਡੋ ਦੇ ਵਾਸਤੇ। ਅੱਜ ਗੁੱਡੋ ਦੀ ਮਾਮੀ ਇਹ ਬਣਿਆ ਹੋਇਆ ਸੁਭਾਗਾ ਕੱਜਲ ਗੁੱਡੋ ਦੀਆਂ ਅੱਖਾਂ 'ਚ ਪਾਊਗੀ, ਉਹਦੀ ਨਜ਼ਰ ਲਾਊਗੀ ਤੇ ਉਹਨੂੰ ਪਿਆਰ ਮੁਹੱਬਤਾਂ ਦੇ ਨਾਲ ਅਗਲੀਆਂ ਰੀਤਾਂ ਦੇ ਲਈ ਤਿਆਰ ਕਰੂ। ਸਮਾਂ ਬਹੁਤ ਖੁਸ਼ਨੁਮਾ ਵੀ ਹੈ ਤੇ ਭਾਵੁਕ ਵੀ। ਕਦੇ ਸਾਰੀਆਂ ਜਣੀਆਂ ਬਹੁਤ ਖੁਸ਼ ਹੋ ਜਾਂਦੀਆਂ ਨੇ ਤੇ ਜਿਵੇਂ ਜਿਵੇਂ ਗੀਤਾਂ ਦੇ ਬੋਲ ਆਉਂਦੇ ਨੇ, ਨਾਲ ਦੀ ਨਾਲ ਉਦਾਸ ਹੋ ਜਾਂਦੀਆਂ ਨੇ। ਢੋਲਕ ਦੇ ਉੱਤੇ ਤੁਸੀਂ ਬਹੁਤ ਸੋਹਣਾ ਗੀਤ ਸੁਣ ਰਹੇ ਹੋ। ਸੋ ਲਓ ਜੀ, ਹੁਣ ਇੱਕ ਬਹੁਤ ਹੀ ਰੰਗੀਨ ਰਸਮ ਸ਼ੁਰੂ ਹੋਊਗੀ, ਗੁੱਡੋ ਦੀ ਮਹਿੰਦੀ, ਜਿਹਨੂੰ ਉਹਦੀਆਂ ਸਖੀਆਂ ਸਹੇਲੀਆਂ ਹਰਿਆਂ ਬਾਗਾਂ ਚੋਂ ਤੋੜ ਕੇ ਲਿਆਈਆਂ ਨੇ। ਉਹਨੂੰ ਸੁਕਾਇਆ, ਉਹਨੂੰ ਰਗੜਿਆ, ਬਰੀਕ ਕੀਤਾ ਤੇ ਫਿਰ ਉਸ ਨੂੰ ਗੁੱਡੋ ਦੇ ਹੱਥਾਂ ਤੇ ਲਾਉਣ ਲਈ ਤਿਆਰ ਕੀਤਾ ਗਿਆ। ਇਹ ਸਮਾਂ ਰਲਿਆ ਮਿਲਿਆ ਹੁੰਦਾ ਹੈ, ਖੁਸ਼ੀਆਂ ਵੀ ਹੁੰਦੀਆਂ ਨੇ ਤੇ ਭਾਵੁਕਤਾ ਵੀ ਹੁੰਦੀ ਹੈ। ਇੱਕ ਨਵਾਂ ਰੰਗ ਉੱਘੜ ਕੇ ਗੁੱਡੋ ਦੇ ਹੱਥਾਂ ਤੇ ਆ ਰਿਹਾ ਹੈ, ਜਿਹੜਾ ਉਹਦੀਆਂ ਸੱਧਰਾਂ ਨੂੰ, ਉਹਦੇ ਚਾਵਾਂ ਨੂੰ ਨਵੇਂ ਖੰਭ ਲਾ ਰਿਹਾ ਹੈ। ਤੇ ਦੂਜੇ ਪਾਸੇ ਮਾਪਿਆਂ ਦੇ ਕੋਲੋਂ ਅਲੱਗ ਹੋਣ ਦੀ ਘੜੀ ਵੀ ਨੇੜੇ ਆ ਰਹੀ ਹੈ। ਗੀਤ ਦੇ ਬੋਲ ਹੀ ਕੁਝ ਇਦਾਂ ਦੇ ਨੇ ਜਿਹੜੇ ਕਦੇ ਉਸ ਨੂੰ ਉੱਪਰ ਨੂੰ ਲੈ ਜਾਂਦੇ ਹੈ, ਕਦੇ ਉਹਦੀਆਂ ਅੱਖਾਂ 'ਚੋਂ ਆਪ ਮੁਹਾਰੇ ਹੰਝੂ ਵਹਿਣੇ ਸ਼ੁਰੂ ਹੋ ਜਾਂਦੇ ਹੈ। ਇਹ ਮਹਿੰਦੀ, ਸ਼ਗਨਾਂ ਦੀ ਮਹਿੰਦੀ, ਭਾਗਾਂ ਵਾਲਿਆਂ ਦੇ ਲੱਗਦੀ ਹੈ ਤੇ ਇਸ ਸੰਦਲੀ ਰੰਗ ਨੇ ਗੁੱਡੋ ਦੀ ਜ਼ਿੰਦਗੀ ਦੇ ਰੰਗ ਸੂਹੇ ਕਰ ਦੇਣੇ ਨੇ।